ਕਦੇ ਕਾਦੀ ਦਲ ਦੇ ਥੱਲੇ ਵਾਲੇ ਦਿੱਤਾ ਕਦੇ ਭਾਰਤੀ ਜਨਤਾ ਪਾਰਟੀ ਵਾਲੇ ਪੰਜਾਬ ਕਾਈ ਦੇ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇਗੇ ਜਿਹੜੇ ਕਾਂਗਰਸ ਪਾਰਟੀ ਤੋਂ ਸ਼ਿਫਟ ਹੋ ਕੇ ਬੀਜੇਪੀ ਚ ਗਏ ਨੇਗੇ ਉਹ ਲਗਾਤਾਰ ਆਪਣੀ ਬਿਆਨਬਾਜ਼ੀ ਜਿਹੜੀ ਆ ਸਿਆਸੀ ਬਿਆਨਬਾਜ਼ੀ ਪੰਜਾਬ ਦਿੱਤੇ ਰਹਿੰਦੇ ਨੇਗੇ ਕਿ ਨਾ ਮਾਸਟਰ ਰਿਸ਼ਤਾ ਦੁਬਾਰਾ ਜੁੜਦਾ ਚਾਹੀਦਾ ਕਿ ਦੁਬਾਰਾ ਸੱਤਾ ਬਚਾਉਣ ਦੇ ਲਈ ਆਕਾਲੀ ਦਲ ਭਾਜਪਾ ਨੂੰ ਇਕੱਠੇ ਹੋਣਾ ਚਾਹੀਦਾ ਇਸ ਤਰ੍ਹਾਂ ਦੀਆਂ ਗੱਲਾਂ ਆਕਾਲੀ ਦਲ ਦੇ ਲੀਡਰ ਪਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ ਕਰਦੇ ਰਹਿੰਦੇ ਪਰ ਲੇਕਿਨ ਜਦੋਂ ਆਕਾਲੀ ਦਲ ਦੀ ਅਕਾਲੀਲ ਦੇ ਪ੍ਰਧਾਨ ਜੀ ਗੱਲ ਕਰਦੇ ਨੇਗੇ ਉਹ ਗੱਟ ਜੋੜ ਤੋਂ ਡਡਾਈ ਕਰਦੇ ਨੇਗੇ ਜਦੋਂ ਭਾਜਪਾ ਵਾਲੇ ਗੱਲ ਕਰਦੇ ਨੇ ਸੈਂਟਰ ਲੀਡਰਸ਼ਿਪ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਚ ਕੱਲਿਆਂ ਇਲੈਕਸ਼ਨ ਲੜਾਂਗੇ ਪਰ ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹਣਾਗਾ ਇਤਿਹਾਸਿਕ ਦੇ ਉਹ ਇਤਿਹਾਸ ਦੇ ਉਹ ਪੰਨੇ ਜਿਹੜੇ ਕਾਲੇ ਪੰਨੇ ਆਕਾਲੀ ਦਲ ਭਾਜਪਾ ਦੇ ਸਮੇਂ ਲਿਖੇ ਗਏ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਭਾਜਪਾ ਦਾ ਰਾਜ ਸੀਗਾ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ ਕਿਸ ਤਰ੍ਹਾਂ ਅਕਾਲੀ ਭਾਜਪਾ ਦੇ ਨੇਤਾਵਾਂ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਚੜ੍ਹੀ ਰਚੀ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਅਕਾਲੀ ਦਲ ਬੀਜੇਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ ਕਿਸ ਤਰ੍ਹਾਂ ਆਕਾਲੀ ਦਲ ਦੇ ਨੇਤਾਵਾਂ ਵੱਲੋਂ ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੀਆਮ ਧੀਆ ਪੈਣਾ ਦੀ ਇੱਜ਼ਤ ਲੁੱਟੀ ਜਾਂਦੀ ਸੀ ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ ਇਹ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦਾ ਰਿਹਾਗਾ ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵਾਧਵਾਣ ਲੈ ਜਾਣ ਦੇ ਲਈ ਅਕਾਲੀ ਦਲ ਬੀਜੇਪੀ ਨੇ ਰੋਲ ਲਗਾਇਆ ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਨਸ਼ਿਆਂ ਦਾ ਵਪਾਰ ਅਕਾਲੀ ਦਲ ਬੀਜੇਪੀ ਵਾਲੇ ਲੈ ਕੇ ਆਏ ਇਹ ਪੰਜਾਬ ਜਾਣਦਾਗਾ ਭਰਾਵੋ ਹੁਣ ਦੋਨੋਂ ਹੀ ਪੰਜਾਬ ਦੀ ਸਰ ਜ਼ਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਇੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜਿਹੜੀਆਂ ਉਹ ਲੱਭਦੇ ਫਿਰਦੇ ਨੇ ਪੰਜਾਬੀਆਂ ਨੇ ਕਦੇ ਅਜਿਹੇ ਧੜਵੀਆਂ ਨੂੰ ਮਾਫ਼ ਨਹੀਂ ਕੀਤਾ ਜਿਨ੍ਹਾਂ ਧੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਕਾਲੀ ਦਲ ਦੇ ਹਿੱਸੇ ਆਇਆਗਾ ਕਿ ਕਾਲੀ ਦਲ ਤੇ ਭਾਜਪਾ ਨੇ ਨਾਲ ਕੇ ਸੱਤਾ ਹਥਿਆ ਕੇ ਦਾੜਬੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ ਪੰਜਾਬ ਨੂੰ ਬਰਬਾਦ ਕਰਦੇ ਸੀਗੇ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਵਪਾਰੀ ਪੰਜਾਬ ਦਾ ਦਲਿਤ ਪੰਜਾਬ ਦਾ ਮਲਾਜ਼ਮ ਹਰ ਵਰਗ ਜਿਹੜਾ ਉਹ ਜਦੋਂ ਵੀ ਕੱਲਲ ਬੀਜੇਪੀ ਦੀ ਸਰਕਾਰ ਆਈਆ ਉਦੋਂ ਲੁੱਟਿਆ ਗਿਆ ਕੁੱਟਿਆ ਗਿਆ ਮਾਰਿਆ ਗਿਆ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਤਿੰਨ ਬਲੈਕ ਲਾ ਤਿੰਨ ਕਿਸਾਨ ਵੀ ਫਾਂਸੀ ਦੇ ਬੰਦੇ ਚੁਣੇ ਕਿਉਂਕਿ ਪੰਜਾਬ ਇੱਕੋ ਸਟੇਟ ਆ ਪੰਜਾਬ ਐਗਰੀਕਲਚਰ ਸਟੇਟ ਆ ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਇਕਨੋਮੀ ਦੇ ਅੰਦਰ ਦੇਸ਼ ਦੇ ਲੋਕਾਂ ਦੇ ਢਿੱਡ ਪਰਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆਗਾ ਪੰਜਾਬ ਦੇ ਕਿਸਾਨ ਨੇ ਪਾਇਆਗਾ ਪਰ ਲੇਕਿਨ ਜਦੋਂ ਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਟਜੋੜ ਸਰਕਾਰ ਸੀ ਕੇਂਦਰ ਦੇ ਅੰਦਰ ਜਦੋਂ ਬੀਬਾ ਹਰਸਿਮਰਤਕਰ ਬਾਦਲ ਜੀ ਸੈਂਟਰ ਦੇਵਿੰਦਰ ਵਜੀਰ ਸੀਗੇ ਔਰ ਉਸ ਸਮੇਂ ਇਹਨਾਂ ਦੋਨਾਂ ਪਾਰਟੀਆਂ ਨੇ ਦਵਾਰੇ ਰਲ ਕੇ ਕਿ ਜਦੋਂ ਪੰਜਾਬ ਸਰਕਾਰ ਸੀ ਜਦੋਂ ਪੰਜਾਬ ਵਿੱਚ ਸਰਕਾਰ ਸੀ ਉਸ ਸਮੇਂ ਦੋਨਾਂ ਪਾਰਟੀਆਂ ਨੇ ਰਲ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਰਾਜ਼ ਚੁਣਿਆ ਕਿ ਪੰਜਾਬ ਦੇ ਜਵਾਨ ਨੂੰ ਤਬਾਹ ਕਰ ਦੋ ਤੁਹਾਡੇ ਯਾਦ ਹੋਊਗਾ ਕਿ ਉਸ ਸਮੇਂ ਸਭ ਤੋਂ ਵੱਡ ਬ੍ਰੇਨ ਡレイン ਜੇਕਰ ਪੰਜਾਬ ਤੋਂ ਹੋਇਆ ਤਾਂ ਉਦੋਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਭਾਜੀਪੀ ਦਾ ਰਾਜ ਰਿਹਾ ਉਸੇ ਤਰੀਕੇ ਜਦੋਂ ਸੈਂਟਰ ਦੇ ਵਿੱਚ ਅਗਾਂਲ ਬੀਜੇਪੀ ਦਾ ਰਾਸ ਸੀ ਇਕੱਠਿਆਂ ਦਾ ਦੋਨਾਂ ਦਾ ਹੁਣ ਬੀਜੇਪੀ ਦਾਗਾ ਉਸ ਵੇ ਕੀ ਹੋਇਆ ਸੀ ਤਿੰਨ ਕਾਲੇ ਕਾਨੂੰਨ ਆਏ ਸੀ ਔਰ ਪੰਜਾਬ ਦੇ ਕਿਸਾਨ ਨੇ ਬਹੁਤ ਵੱਡੀ ਮੰਗ ਕੀਤੀ ਸੀ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮੰਗ ਕੀਤੀ ਸੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਹਰਿਆਣਵੀ ਦੇਸ਼ ਦਾ ਕਿਸਾਨ ਦੇਸ਼ ਪਰ ਦਾ ਕਿਸਾਨ ਯੂਪੀ ਦਾ ਕਿਸਾਨ ਬਿਹਾਰ ਦਾ ਕਿਸਾਨ ਕਰਨਾਟਕ ਦਾ ਕਿਸਾਨ ਇਕੱਠੇ ਹੋ ਕੇ ਉਸ ਉਸ ਕਾਨੂੰਨ ਦੇ ਖਿਲਾਫ ਲੜੇ ਸੀਗੇ ਔਰ ਅਲਟੀਮੇਟਲੀ ਔਰ ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀ। ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀਗਾ ਔਰ ਨਾਤਾ ਤੋੜਨ ਤੋਂ ਬਾਅਦ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਹੀਂ ਚੱਲਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਹੈ। ਇਹ ਪਲੀ ਲੈ ਕੇ ਅਕਾਲੀ ਦਲ ਉਸ ਘਟ ਜੋੜ ਚੋਂ ਬਾਹਰ ਆਇਆ ਸੀਗਾ। ਦੋਨ ਕੀ ਪੰਜਾਬ ਦੇ ਕਿਸਾਨ ਦਾ ਪ੍ਰੈਸ਼ਰ ਸੀਗਾ। ਔਰ ਮੈਂ ਇਹ ਵੀ ਤੁਹਾਡੇ ਜਰੀਏ ਪੰਜਾਬ ਦੇ ਕਿਸਾਨਾਂ ਨੂੰ ਸਪਸ਼ਟ ਕਰਨਾ ਚਾਹਨਾਗਾ। ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹਨਾਗਾ ਕਿ ਲਗਭਗ 800 800 ਔਰ 775 ਤੋਂ ਉੱਪਰ ਕਿਸਾਨ ਜਿਹੜੇ ਨਗੇ ਉਹਨਾਂ ਦੀ ਬਾਤ ਉਸ ਸਮੇਂ ਹੋਈ ਸੀ ਜਦੋਂ ਤਨਖਾੜੇ ਕਰੂੰ ਰਾ ਇਸ। ਇਹ ਪੂਰਾ ਦੇਸ਼ ਜਾਣਦਾ ਪੂਰੇ ਦੇਸ਼ ਦੇ ਲੋਕ ਗਵਾਹ ਨੇਗੇ। ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ। ਕਿ ਹੁਣ ਕਿਹੜੇ ਮੂਹ ਦੇ ਨਾਲ ਘਟ ਜੋੜ ਕਰ ਰਹੇ ਨੇ ਹੁਣ ਕਿਹੜੇ ਮੂਹ ਦੇ ਨਾਲ ਇਕੱਠੇ ਹੋਣ ਦੀ ਗੱਲ ਕਰ ਰਹੇ ਨੇਗੇ ਉਹਦੇ ਨੇ ਤਾਮਾ ਨੂੰ ਤੋੜ ਲੰਦਾ ਉਹਦੇ ਦੇ ਤਾਮਾ ਨੂੰ ਤੋੜ ਲੰਦਾ ਪਰ ਹੈ ਦੋਨਾਂ ਕੋਲੇ ਜ਼ੀਰੋ ਸਕੋਰ ਦੋਨਾਂ ਦਾ ਜ਼ੀਰੋ ਆ ਅਕਾਲੀ ਲੱਲਸ ਸਕੋਰ ਜ਼ੀਰੋ ਆ ਭਾਰਤੀ ਜਨਤਾ ਪਾਰਟੀ ਦਾ ਸਕੋਰ ਜ਼ੀਰੋ ਆ ਜੇ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਸਕੋਰ ਜਿਹੜਾ ਉਹ ਜ਼ੀਰੋ ਬਣਦਾਗਾ ਤਾਂ ਜ਼ੀਰੋ ਪਲੱਸ ਜਿਹੜਾ ਜ਼ੀਰੋ ਆ ਉਹਦਾ ਆਨਸਰ ਵੀ ਜ਼ੀਰੋ ਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕਾਂ ਨੂੰ ਜਿੰਨਾ ਮਰਜ਼ੀ ਘਟ ਜੋੜ ਕਰ ਲੈਣ ਜੋ ਕੁਝ ਮਰਜ਼ੀ ਤਲਾਸ਼ ਲੈਣ ਪਰ ਪੰਜਾਬ ਦੇ ਲੋਕਾਂ ਨੂੰ ਯਾਦ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਸਮੇਂ ਹੋਈ ਸੀ ਜਦੋਂ ਅਕਾਲੀ ਦਲ ਦਾ 986 ਚ ਰਾਜ ਸੀਗਾ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 2015 16 ਦੇ ਅੰਦਰ ਅਕਾਲੀ ਦਲ ਦਾ ਰਾਜ ਆ ਉਹਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 10 ਸਾਲ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦੇ ਅੰਦਰ ਨਸ਼ੇ ਦਾ ਪ੍ਰਵੇਸ਼ ਹੋਇਆਗਾ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਦੋਂ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦਾ ਯੂਥ ਨੇ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭਜਾਉਣਾ ਸ਼ੁਰੂ ਕੀਤਾ ਕਿ ਬੇਟਾ ਜ਼ਮੀਨ ਵੇਚ ਦੋ ਘਰ ਵੇਚ ਦੋ ਬਾਹਰ ਚਲੇ ਜਾਓ ਪੰਜਾਬ ਚ ਧਾੜ ਦੀਆਂ ਦੀ ਸਰਕਾਰ ਆ ਪੰਜਾਬ ਚ ਲੁਟੇਰਿਆਂ ਦੀ ਸਰਕਾਰ ਆ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਰਕਾਰ ਆ ਪੰਜਾਬ 'ਚ ਨਸ਼ਾ ਵੇਚਣ ਵਾਲਾ ਦੀ ਸਰਕਾਰ ਆ ਪਰ ਲੇਕਿਨ ਹੁਣ ਪੰਜਾਬ ਦੇ ਲੋਕ ਇਸ ਜਿਹੜਾ ਗੈਰ ਸਿਧਾਂਤਕ ਗੱਠਜੋੜ ਹੋਣ ਜਾ ਰਿਹਾ ਜਾਂ ਇਸ ਗੈਰ ਸਿਧਾਂਤਕ ਗੱਠਜੋੜ ਨੂੰ ਗੱਠਜੋੜ ਕਰਨ ਦੇ ਲਈ ਪੰਜਾਬ ਦੇ ਕੁਝ ਲੋਕ ਤਰਲੁਮੱਸੀ ਹੋ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਲੋਕ ਕਦੇ ਵੀ ਮੂੰਹ ਨਹੀਂ ਲਾਉਣਗੇ ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ ਦੋ ਤਿੰਨ ਵਾਰ ਇਹਨਾਂ ਪਾਰਟੀਆਂ ਦੀ ਸਾਂਝੀ ਸਰਕਾਰ ਬਣਾ ਕੇ ਦੇਖ ਲਈ ਜਦੋਂ ਵੀ ਸੱਤਾ ਚਾਏ ਨੇ ਪੰਜਾਬ ਜਿਹੜਾ ਮੁੱਦੇ ਮੂਹ ਡਗਿਆਗਾ ਹੁਣ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਚੜਦੀ ਕਲਾ ਚਾ ਔਰ ਪੰਜਾਬ ਅੱਗੇ ਵਧ ਰਿਹਾਗਾ ਸੋ ਮੈਂ ਸਮਝਦਾ ਇਹ ਜਿਹੜਾ 0+0 ਗੱਠਜੋੜ ਹੋਣ ਦੀ ਕੋਸ਼ਿਸ਼ ਕਰੀਆ ਉਹ ਪਾਰਟੀਆਂ ਜਨਤਾ ਪਾਰਟੀ ਕੁਛ ਦਿੱਤਾ ਔਰ ਇਕੱਲੇ ਦਾ ਨੇਤਾ ਕਰ ਰਹੇ ਨੇ ਕਿ ਉਹਨਾਂ ਦੇ ਗੱਠਜੋੜ ਹੋਣ ਤੋਂ ਬਾਅਦ ਵੀ ਜਿਹੜੀ ਜਿਹੜਾ ਰਿਜ਼ਲਟ ਆਊਗਾ ਉਹ ਵੀ 0 ਹੋਊਗਾ